ਅੱਜ ਗੱਲ ਕਰਾਂਗੇ ਦੇਸ਼ ਦੇ ਉਸ ਮਹਾਨ ਜਿਹੜੀ ਸ਼ਖਸੀਅਤ ਸੀਗੀ ਬਾਰੇ, ਜਿਹੜੇ ਕੱਲ੍ਹ ਬਾਨਵੇਂ ਸਾਲ ਦੀ ਆਪਣੀ ਉਮਰ ਦੇ ਵਿੱਚ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ। ਜੀ ਹਾਂ, ਗੱਲ ਕਰ ਰਹੇ ਹਾਂ ਡਾਕਟਰ ਮਨਮੋਹਨ ਸਿੰਘ, ਜਿਹੜੇ ਕਿ ਸਾਬਕਾ ਪ੍ਰਧਾਨ ਮੰਤਰੀ ਸੀਗੇ, ਜਿਨ੍ਹਾਂ ਵੱਲੋਂ ਦੇਸ਼ ਦੇ ਵਿੱਚ ਕਈ ਕੀਰਤੀਮਾਨ ਜਿਹੜੇ ਸਥਾਪਿਤ ਕੀਤੇ ਗਏ, ਜਿਸ ਦੀ ਪ੍ਰਸ਼ੰਸਾ ਸਾਡੇ ਮੌਜੂਦਾ ਜਿਹੜੇ ਪ੍ਰਧਾਨ ਮੰਤਰੀ ਨੇ ਉਹਨਾਂ ਨੇ ਵੀ ਕਈ ਵਾਰੀ ਕੀਤੀ ਹੈ। ਦੱਸ ਦਈਏ ਕਿ ਉਹਨਾਂ ਦੀ ਮੌਤ ਹੋਣ ਤੋਂ ਬਾਅਦ ਜਿੱਥੇ ਪੂਰੇ ਦੇਸ਼ ਭਰ ਵਿੱਚ ਜਿਹੜੀ ਹੈ ਸ਼ੋਕ ਦੀ ਲਹਿਰ ਦੌੜੀ ਹੈ, ਉੱਥੇ ਹੀ ਜਿਹੜੇ ਕਾਂਗਰਸ ਨੇਤਾ ਹੈਗੇ ਆ ਉਹਨਾਂ ਵਿੱਚ ਵੀ ਜਿਹੜਾ ਦੁੱਖ ਪ੍ਰਗਟ ਕੀਤਾ ਜਾ ਰਿਹਾ ਹੈ। ਗੱਲ ਕਰਾਂਗੇ ਹਲਕਾ ਭੋਆ ਦੀ, ਜਿੱਥੇ ਪੂਰੀ ਲੀਡਰਸ਼ਿਪ ਜਿਹੜੀ ਕਾਂਗਰਸ ਦੀ ਹੈਗੀ ਹੈ ਇਸ ਦੁੱਖ ਦੀ ਘੜੀ 'ਤੇ ਸ਼ੋਕ ਮਨਾ ਰਹੀ ਹੈ, ਉੱਥੇ ਹੀ ਸਾਬਕਾ ਵਿਧਾਇਕ ਜੋਗਿੰਦਰ ਪਾਲ ਜਿਹੜੇ ਹੈਗੇ ਨੇ ਉਹਨਾਂ ਵੱਲੋਂ ਵੀ ਦੁੱਖ ਪ੍ਰਗਟ ਕੀਤਾ ਜਾ ਰਿਹਾ ਹੈ। ਉਹਨਾਂ ਦਾ ਵੀ ਕਹਿਣਾ ਕਿ ਜਿਹੜੇ ਸਾਡੇ ਸਾਬਕਾ ਪ੍ਰਧਾਨ ਮੰਤਰੀ ਜਿਹੜੇ ਡਾਕਟਰ ਮਨਮੋਹਨ ਸਿੰਘ ਸੀਗੇ, ਉਹਨਾਂ ਨੇ ਦੇਸ਼ ਦੇ ਲਈ ਕਈ ਕੀਰਤੀਮਾਨ ਜਿਹੜੇ ਸਥਾਪਿਤ ਕੀਤੇ ਨੇ। ਗੱਲਬਾਤ ਸੁਣਾਉਂਦੇ ਹਾਂ ਉਹਨਾਂ ਨਾਲ ਕੀਤੀ ਹੋਈ, ਕੀ ਉਹਨਾਂ ਦਾ ਜਿਹੜਾ ਹੈਗਾ ਕਹਿਣਾ।
ਮੈਂ ਸਾਬਕਾ ਵਿਧਾਇਕ ਜੋਗਿੰਦਰ ਪਾਲ, ਡਿਸਟ੍ਰਿਕਟ ਪਠਾਨਕੋਟ, ਹਲਕਾ ਭੋਏ ਤੋਂ ਬਹੁਤ ਹੀ ਦੁਖੀ ਹਿਰਦੇ ਦੇ ਨਾਲ ਸ਼ੋਕ ਪ੍ਰਗਟ ਕਰਦਾ। ਸਾਡੇ ਪਾਰਟੀ ਦੇ ਪ੍ਰਧਾਨ ਮੰਤਰੀ ਰਹੇ ਮਨਮੋਹਨ ਸਿੰਘ ਜੀ, ਜਿਨ੍ਹਾਂ ਨੂੰ ਪੂਰਾ ਵਰਲਡ ਯਾਦ ਕਰਦਾ ਹੈ। ਉਸ ਵੇਲੇ ਜਿਸ ਵੇਲੇ ਪੂਰਾ ਵਰਲਡ ਜਿਹੜਾ ਡਾਊਨ ਜਾ ਰਿਹਾ ਸੀ ਔਰ ਸਾਡਾ ਦੇਸ਼ ਜਿਹੜਾ ਹੈ ਉਸ ਵੇਲੇ ਉਹਨਾਂ ਚੁੱਕ ਕੇ ਰੱਖਿਆ। ਔਰ ਇਹੋ ਜਿਹੇ ਇਨਸਾਨ ਜਿਹੜੇ ਹੈ ਇਹ ਧਰਤੀ 'ਤੇ ਬਹੁਤ ਘੱਟ ਪੈਦਾ ਹੁੰਦੇ ਆ, ਔਰ ਜਿਹੜੇ ਇਹੋ ਜਿਹੇ ਇਨਸਾਨ ਪੈਦਾ ਹੁੰਦੇ ਆ ਉਹਨਾਂ ਦੇ ਉੱਤੇ ਰੱਬ ਦੀ ਕਿਰਪਾ ਹੁੰਦੀ ਹੈ, ਉਹਨਾਂ ਉੱਤੇ ਰੱਬ ਦੀ ਲੋਅ ਹੁੰਦੀ ਹੈ। ਔਰ ਅੱਜ ਪੂਰਾ ਦੇਸ਼ ਛੱਡ ਕੇ ਪੂਰਾ ਵਰਲਡ ਅੱਜ ਯਾਦ ਕਰ ਰਿਹਾ ਕਿ ਮਨਮੋਹਨ ਸਿੰਘ ਜੀ ਅੱਜ ਅਲਵਿਦਾ ਕਹਿ ਕੇ ਚਲੇ ਗਏ ਨੇ। ਔਰ ਮੈਂ ਆਪਣੇ ਵੱਲੋਂ ਪ੍ਰਭੂ ਸ਼੍ਰੀ ਰਾਮ ਅੱਗੇ ਅਰਦਾਸ ਕਰਦਾ, ਬਾਬੇ ਨਾਨਕ ਅੱਗੇ ਅਰਦਾਸ ਕਰਦਾ ਮਨਮੋਹਨ ਸਿੰਘ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ ਔਰ ਪਿੱਛੇ ਪਰਿਵਾਰ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ਣ। ਫਿਰ ਮੈਂ ਆਪਣੇ ਵੱਲੋਂ ਬਹੁਤ ਦੁਖੀ ਹਿਰਦੇ ਦੇ ਨਾਲ ਕਹਿ ਰਿਹਾ, ਜੈ ਹਿੰਦ।